ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅਸੀਂ ਵੀ ਸਾਰਾ ਪਰਿਵਾਰ ਠੀਕ ਹਾਂ ਜੀ। ਤੇ ਅੱਜ ਦੇ ਵਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਗੀ, ਮੈਂ ਨਾ ਬੇਟੀ ਵਾਸਤੇ ਇੱਕ ਲਹਿੰਗੇ ਵਾਸਤੇ ਆਪਾਂ ਨੈੱਟ ਲੈ ਕੇ ਆਂਦਾ ਸੀਗਾ ਤੇ ਲਹਿੰਗਾ ਮੈਂ ਬਹੁਤ ਸੋਹਣਾ ਸਟਿਚ ਕੀਤਾ, ਮੈਂ ਖੁਦ ਨੇ ਸਟਿਚ ਕੀਤਾ ਗਾ। ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ ਲਹਿੰਗਾ ਕਿਹੜੇ ਕਲਰ ਦਾ ਲਿਆਂਦਾ ਸੀ ਤੇ ਕਿਸ ਤਰ੍ਹਾਂ ਦਾ ਆਪਾਂ ਸਟਿਚ ਕੀਤਾ। ਬਹੁਤ ਵਧੀਆ ਹੈਗਾ ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ ਸੀ, ਮੈਂ ਤੁਹਾਨੂੰ ਦੱਸਿਆ ਸੀ ਨਾ ਮੈਂ ਤੁਹਾਨੂੰ ਲਹਿੰਗਾ ਦਿਖਾਉਣੀ ਆ, ਤੇ ਮੈਂ ਲਹਿੰਗੇ ਵਾਸਤੇ ਆਹ ਨਾਭੀ ਕਲਰ ਦਾ ਨੈੱਟ ਲੈ ਕੇ ਆਂਦਾ ਸੀਗਾ। ਇਹ 300 ਦਾ ਨੈੱਟ ਲਿਆਂਦਾ ਸੀ ਮੈਂ, ਤੇ 3 ਮੀਟਰ ਲਿਆਂਦਾ ਸੀਗਾ, 100 ਰੁਪਏ ਮੀਟਰ ਵਾਲਾ ਨੈੱਟ ਸੀਗਾ। ਤੇ ਬਹੁਤ ਵਧੀਆ ਸੋਹਣਾ ਇਹ ਜਿਹੜਾ ਲਹਿੰਗਾ ਸਟਿਚ ਹੋ ਗਿਆ। ਨਾਰਮਲੀ ਵਾਲ ਪਾਏ, ਕੋਈ ਜ਼ਿਆਦਾ ਔਖਾ ਵੀ ਨਹੀਂ ਇਹ ਲਹਿੰਗਾ ਬਣਾਉਣਾ ਹੈਗਾ। ਸਿੰਪਲੀ ਤੋਂ ਥੱਲੇ ਜਿਹੜਾ ਹੈਗਾ ਕਰੇਪ ਦਾ ਕੱਪੜਾ ਲਾਇਆ ਆਪਾਂ, ਸਾਟਨ ਦਾ ਕੱਪੜਾ ਨਹੀਂ ਲਾਇਆ, ਕਰੇਪ 'ਚ ਲਾਇਆ ਹੈਗਾ। ਕਈ ਵਾਰ ਸਰਦੀ ਦੇ ਵਿੱਚ ਵੀ ਪੈ ਜਾਂਦਾ ਤੇ ਗਰਮੀ ਦੇ ਵਿੱਚ ਵੀ ਪੈ ਜਾਂਦਾ ਹੈਗਾ। ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਵੀ ਮੈਂ ਲਹਿੰਗਾ ਸਟਿਚ ਕਿਸ ਤਰ੍ਹਾਂ ਦਾ ਕੀਤਾ ਹੈਗਾ। ਤੇ ਹਜੇ ਤੱਕ ਮੈਂ ਜੋੜਿਆ ਨਹੀਂ ਗਾ, ਤੇ ਜੋੜਨਾ ਆਪਾਂ ਆਏ। ਜੇ ਤੁਸੀਂ ਲਹਿੰਗੇ ਦੀ ਫੁੱਲ ਵੀਡੀਓ ਵੇਖਣੀ ਨਾ, ਤੇ ਮੈਂ ਤੁਹਾਨੂੰ ਫੁੱਲ ਵੀਡੀਓ ਵੀ ਪਾ ਦੂੰਗੀ ਲਹਿੰਗੇ ਦੀ, ਵੀ ਲਹਿੰਗਾ ਆਪਾਂ ਕਿਸ ਤਰ੍ਹਾਂ ਕੱਟਣਾ ਗਾ ਤੇ ਕਿਸ ਤਰ੍ਹਾਂ ਆਪਾਂ ਸਿਉਣਾ ਗਾ। ਇਹ ਮੇਰੀ ਬੇਟੀ ਹੈਗੀ ਹੈ 12 ਕੁ ਸਾਲਾਂ ਦੀ, ਤੇ ਮੈਂ ਆਪਣੀ ਬੇਟੀ ਵਾਸਤੇ ਸਿਉਂਤਾ ਹੈਗਾ। ਉੱਪਰ ਵੀ ਵਧੀਆ ਗੁਲਾਬ ਦੇ ਫੁੱਲ ਆ ਗਏ ਆ, ਨੀਚੇ ਵੀ ਘੇਰੇ ਤੇ ਗੁਲਾਬ ਦੇ ਫੁੱਲ ਆ। ਬਹੁਤ ਸੋਹਣਾ ਨੈਟ ਆ, ਕਿਸੇ ਵੀ ਆਪਾਂ ਫੰਕਸ਼ਨ ਤੇ ਇਹਨੂੰ ਪਾ ਸਕਦੇ ਹਾਂ। ਤੇ ਹਜੇ ਲਹਿੰਗਾ ਆਪਾਂ ਜੋੜਿਆ ਨਹੀਂ ਗਾ, ਇੱਧਰਲੇ ਪਾਸੇ ਸਿਉਣ ਲਾਉਣ ਵਾਲੀ ਆ ਤੇ ਇਹਦੇ ਵਿੱਚ ਇੱਕ ਨਾਲਾ ਪਾਉਣ ਵਾਲਾ ਹੈਗਾ, ਉਹ ਹਜੇ ਆਪਾਂ ਜੋੜਨਾ। ਤੁਹਾਨੂੰ ਦਿਖਾਈ ਆ ਵੀ ਇਹ ਆਪਾਂ ਲਹਿੰਗੇ ਵਾਸਤੇ ਕੱਪੜਾ ਲਿਆਂਦਾ ਸੀਗਾ ਤੇ ਘਰੇ ਹੀ ਆਪਾਂ ਸਟਿਚ ਕੀਤਾ ਹੈਗਾ। ਸਟਿਚ ਮੈਂ ਕਿਸ ਤਰ੍ਹਾਂ ਕੀਤਾ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਵੀ ਲਹਿੰਗਾ ਵੀ ਸੋਹਣਾ ਹੈਗਾ ਤੇ ਸਟਿਚ ਵੀ ਵਧੀਆ ਕੀਤਾ ਹੈਗਾ। ਤੇ ਹਜੇ ਬਲਾਊਜ਼ ਮੈਂ ਕੱਟਿਆ ਹੀ ਆ ਤੇ ਹਜੇ ਮੈਂ ਸਿਉਂਤਾ ਨਹੀਂ ਗਾ। ਜਦੋਂ ਪੂਰਾ ਬਲਾਊਜ਼ ਬਣ ਗਿਆ ਹੈਗਾ, ਉਹ ਮੈਂ ਤੁਹਾਨੂੰ ਪੂਰਾ ਲਹਿੰਗਾ ਦਿਖਾਉਂਗੀ ਵੀ ਕਿਸ ਤਰ੍ਹਾਂ ਦਾ ਆਪਣਾ ਇਹ ਲਹਿੰਗਾ ਵਾਲੀ ਡਰੈਸ ਵਧੀਆ ਬਣ ਗਈ ਆ। ਤੇ ਤੁਹਾਨੂੰ ਹੁਣ ਮੈਂ ਬਲਾਊਜ਼ ਵੀ ਦਿਖਾਉਣੀ ਜਿਹੜਾ ਆਪਾਂ ਬਲਾਊਜ਼ ਕੱਟਿਆ ਹੈਗਾ। ਤੇ ਜਦੋਂ ਪ੍ਰੋਪਰ ਹੀ ਆਪਾਂ ਸਾਰੀ ਸਿਲਾਈ ਕਰਤੀ ਹੈਗੀ ਆ ਇਹਦੀ ਲਹਿੰਗੇ ਦੀ ਤੇ ਚੋਲੀ ਦੀ, ਉਹ ਮੈਂ ਤੁਹਾਨੂੰ ਉਦੋਂ ਦਿਖਾਉਂਗੀ ਅਗਲੇ ਵਲੌਗ ਦੇ ਵਿੱਚ। ਅੱਜ ਮੈਂ ਤੁਹਾਨੂੰ ਦਿਖਾਉਣੀ ਵੀ ਆਪਾਂ ਹੁਣ ਬਲਾਊਜ਼ ਵੀ ਕੱਟਿਆ ਹੈਗਾ। ਅੱਜ ਆਪਾਂ ਮੈਂ ਨਾ ਮੰਜੇ ਤੇ ਰੱਖ ਛੱਡੀ ਮਸ਼ੀਨ, ਵੈਸੇ ਮੰਜੇ ਤੇ ਰੱਖਦੇ ਨਹੀਂ ਹੁੰਦੀ ਮਸ਼ੀਨ, ਮੰਜੇ ਤੇ ਰੱਖ ਕੇ ਨਾ ਮਸ਼ੀਨ ਖਰਾਬ ਹੋ ਜਾਂਦੀ ਆ। ਜਾਂ ਤਾਂ ਫੱਟੇ ਤੇ ਰੱਖੇ ਤੇ ਜਾਂ ਥੱਲੇ ਰੱਖੇ। ਇਹ ਨਾ ਇੱਥੇ ਧੁੱਪ ਸੀਗੀ ਤੇ ਧੁੱਪੇ ਮੰਜਾ ਡਾਹਿਆ ਸੀਗਾ, ਤਾਂ ਕਰਕੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਬਲਾਊਜ਼। ਵੇਖ ਲਓ, ਇੰਨਾ ਗਾਹ ਮਾਰਿਆ ਪਿਆ ਕੱਪੜੇ ਵਗੈਰਾ ਦਾ, ਕਿੰਨਾ ਖਿਲਰੇ ਪਏ ਆ। ਆਹ ਆਪਣਾ ਬੈਕ ਸਾਈਡ ਬਲਾਊਜ਼ ਦਾ। ਆਪਣਾ ਸ਼ਾਰਟ ਨਹੀਂ ਜ਼ਿਆਦਾ ਬਣਾਉਂਦੇ, ਲੌਂਗ ਬਣਾਵਾਂਗੇ। ਇੱਕ ਹਿੱਸਾ ਕਿੱਥੇ ਆਪਣਾ ਦਾ ਆ ਰਿਹਾ? ਹਾਂਜੀ, ਆਹ ਹੈਗਾ ਫਰੰਟ ਵਾਲਾ ਹਿੱਸਾ। ਜਦੋਂ ਪ੍ਰੋਪਰ ਡਰੈਸ ਤਿਆਰ ਹੋ ਗਈ ਨਾ, ਉਹ ਤੁਹਾਨੂੰ ਮੈਂ ਦਿਖਾਉਂਗੀ ਵੀ ਕਿੰਨੀ ਵਧੀਆ ਡਰੈਸ ਬਣੀ ਹੈ। ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ ਵੀ ਇਹ ਕਲਰ ਵਧੀਆ ਹੈਗਾ। ਹਾਂਜੀ, ਤੇ ਇੱਧਰ ਤੁਸੀਂ ਦੇਖ ਸਕਦੇ ਹੋ ਅਵਨੀਤ ਕਰੀ ਜਾਂਦਾ ਰੇੜਕਾ ਸੂਤ। ਪਾਪੇ ਦਾ ਰੇੜਕਾ ਖਰਾਬ ਹੋ ਗਿਆ ਸੀਗਾ। ਇਹ ਕਹਿੰਦਾ ਮੈਂ ਘਰੇ ਹੀ ਚੱਲ ਵੇਖਦਾ ਸੁੱਚ ਖੋਲ੍ਹ ਕੇ, ਥੋੜ੍ਹੀ ਸੁੱਚ ਖਰਾਬ ਹੋਈ ਸੀਗੀ ਤੇ ਥੋੜ੍ਹੀ ਤਾਰ ਟੁੱਟੀ ਪਈ ਮਤਲਬ ਸੁੱਚ ਦੀ। ਤੇ ਹੁਣ ਇਹ ਸੂਤ ਕਰਕੇ ਸੁੱਚ ਨੂੰ ਤੇ ਫਿਰ ਰੇੜਕਾ ਪੂਰਾ ਚਲਾ ਕੇ ਦੇ ਦੂਗਾ ਪਾਪੇ ਨੂੰ। ਦੁਕਾਨ ਤੇ ਜਾਣ ਦੀ ਲੋੜ ਹੀ ਨਹੀਂ, ਘਰੇ ਹੀ ਮਕੈਨਿਕ ਆ ਸਾਡੇ।
ਤੇ ਇੱਧਰ ਮੈਡਮ ਵਾਹੀ ਜਾਂਦੀ ਹੈ ਸਿਰ, ਇਹਨੇ ਟਿਊਸ਼ਨ ਤੇ ਜਾਣਾ। ਸਿਰ ਤਾਂ ਮੈਂ ਹੀ ਵਾਹੀ ਜਾਂਦੀ ਸੀ, ਮੈਂ ਕਿਹਾ ਵਿੱਚ ਦੀ ਆਪਾਂ ਇੱਕ ਸ਼ਾਟ ਲੈ ਲਈਏ। ਹਾਂਜੀ, ਰੇੜਕਾ ਚੱਲ ਪਿਆ। ਆਵੇ ਸੁਣਦਾ ਨਾ ਤੁਹਾਨੂੰ, ਰੇੜਕਾ ਚੱਲ ਪਿਆ ਤੇ ਪਾਪੇ ਨੂੰ ਫੜਾਤਾ ਰੇੜਕਾ ਸੂਤ ਕਰਕੇ ਮੁੰਡੇ ਨੇ। ਤੇ ਪਰ ਹੁਣ ਮੁੰਡਾ ਨਾ ਆਪਦੀ ਲੇਬਰ ਮੰਗਦਾ 50 ਰੁਪਈਏ। 50 ਰੁਪਏ ਮੰਗਦਾ ਹੈਗਾ ਹੁਣ ਇਹ। ਦੇਂਗਾ ਪਾਪਾ 50 ਰੁਪਏ ਅਭੀ ਨੂੰ? ਹੈ ਪਾਪਾ? ਦੇ ਦਿੰਦਾ, ਦਾਦਾ ਮੰਨ ਗਿਆ, ਦੇ ਦੂਗਾ 50 ਰੁਪਏ।
ਲਿਆਵਾਂ ਤੇ ਨਹੀਂ ਮੰਨਣਾ।
ਕਿਉਂ?
ਪੂਰੇ ਉਹ ਵਾਲੇ।
ਠੀਕ ਹੈ। ਪੰਜਵੀਂ ਸੀਟੀ ਆ ਗਈ ਆ ਸਾਗ ਨੂੰ ਤੇ ਬਸ ਹੁਣ ਆਪਾਂ ਚੈੱਕ ਕਰਾਂਗੇ ਸਾਗ। ਜੀ, ਤੇ ਇੱਧਰ ਆਪਾਂ ਲਾ ਲਿਆ ਹੁਣ ਸਾਗ ਨੂੰ ਤੜਕਾ। ਸਾਗ ਬਣ ਗਿਆ ਸੀਗਾ, ਪੰਜ ਸੱਤ ਸੀਟੀਆਂ ਲਵਾਈਆਂ ਸੀ ਤੇ ਸਾਗ ਬਣ ਗਿਆ। ਤੇ ਸਾਗ ਨੂੰ ਆਪਾਂ ਲਾ ਲਿਆ ਤੜਕਾ। ਹੁਣ ਆਪਾਂ ਕਰ ਦਾਂਗੇ ਗੈਸ ਬੰਦ। ਵਧੀਆ ਸਾਗ ਬਣ ਗਿਆ, ਵਧੀਆ ਮਲਾਈ ਵਰਗਾ ਸਾਗ ਬਣਿਆ। ਅਰਪਣ, ਲਿਆ ਢੱਕ ਦਈਏ ਪਲੇਟ ਨਾਲ। ਹਾਂਜੀ, ਤੇ ਇਹਨਾਂ ਨੇ ਹੁਣ ਬਾਜ਼ਾਰੋਂ ਲੈ ਆਂਦੀ ਹੈਗੀ ਆ ਡੋਰ, ਤੁਹਾਨੂੰ ਖੋਲ ਕੇ ਦਿਖਾਉਂਦੇ। ਕਿੰਨੇ ਦੀ ਮਿਲੀ ਆ ਵੀ ਡੋਰ?
450 ਦੀ।
ਕਿਹੜਾ ਕਲਰ ਲਿਆਂਦਾ ਡੋਰ ਦਾ?
ਬਲੈਕ।
ਬਲੈਕ। ਹੁਣ ਤੁਹਾਨੂੰ ਦਿਖਾਉਣੇ ਆ, ਡੋਰ ਬਲੈਕ ਕਲਰ ਦੀ ਲਿਆਂਦੀ ਹੈ।
ਲੈ।
ਕਿਹੜੀ ਡੋਰ ਆ? ਮੈਨੂੰ ਤਾਂ ਪਤਾ ਨਹੀਂ ਕਿਹੜੀ ਡੋਰ ਆ। ਕਿਹੜੀ ਬੋਲਦਾ ਹੁੰਦਾ?
ਬਲੈਕ ਪੈਂਥਰ।
ਕਿਹੜੀ?
Black panther.
Black panther.
ਉੱਪਰ ਪੰਨਾ ਚੜਿਆ ਨਾ।
ਹੂੰ।
ਹੁਣ ਲਾਏਗਾ ਪੰਨੇ ਨੂੰ?
ਪੰਨਾ ਤਾਂ ਲਾ ਹੀ ਦੇਣਾ ਤੇ।
ਕਿ ਉਦੋਂ ਲਾਏਗਾ ਮੈਂ ਕਿਹਾ?
ਕੱਲ ਨੂੰ ਲਾ ਲਾਂਗੇ।
ਮੈਂ ਤਾਂ ਨਹੀਂ ਹਜੇ ਨਾ ਖੋਲ ਪੈਕਿੰਗ।
ਕੱਲ ਨੂੰ ਖੋਲ ਲਾਂਗੇ।
ਜਿੱਦਣ ਬਸੰਤ ਰੁੱਤ ਹੋਈ ਨਾ ਤੇ ਉਦਣ ਉਹ ਕਰ ਲਈ।
ਕੱਲ ਨੂੰ ਖੋਲ ਲਾਂਗੇ ਫਿਰ ਮੈਂ।
ਲੈ ਆਂਦੀ ਡੋਰ ਪਤੰਗ ਚੜਾਉਣ ਵਾਸਤੇ ਤੇ ਜਿੱਦਣ ਹੋਊਗੀ ਬਸੰਤ ਰੁੱਤ ਉਦਣ ਹੀ ਚੜਾਉਣ ਦੇਵਾਂਗੇ ਆਪਾਂ ਇਹਨਾਂ ਨੂੰ ਪਤੰਗ।
ਵਾਹ ਵਾਹ।
ਤੇ ਹੁਣ ਤਾਂ ਇਹਨਾਂ ਦੇ ਚੱਲੀ ਜਾਂਦੇ ਆ ਪੇਪਰ ਤੇ ਪੜ੍ਹਾਈ ਵਾਸਤੇ ਆਖਾਂਗੇ ਵੀ ਪੜ੍ਹਾਈ ਕਰੋ।
ਮੇਰਾ ਤਾਂ ਪੇਪਰ ਕੱਲ ਨੂੰ ਖਤਮ ਹੋ ਜਾਣਗੇ।
ਤੇ ਪੜ੍ਹਾਈ ਤਾਂ ਕਰਨੀ ਆ।
ਤੇ ਤਿਉਹਾਰ ਵੀ ਮਨਾਉਣੇ ਆ ਫਿਰ।
ਤੇ ਹਾਂ, ਫਿਰ ਜਿੱਦਣ ਬਸੰਤ ਰੁੱਤ ਹੋਈ ਤੇ ਆ ਫਿਰ ਤੈਨੂੰ ਹੁਣ ਡੋਰ ਲਿਆਤੀ। ਹਾਂਜੀ, ਇਹਨਾਂ ਨੇ ਡੋਰ ਲੈ ਆਂਦੀ ਹੈ ਤੇ ਤੁਹਾਨੂੰ ਡੋਰ ਵਿਖਾ ਵੀ ਦਿੱਤੀ ਆ। ਤੇ ਅੱਜ ਦਾ ਸਾਡਾ ਵਲੌਗ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਸਾਡਾ ਵਲੌਗ ਤੁਹਾਨੂੰ ਵਧੀਆ ਲੱਗਿਆ। ਹਾਂਜੀ, ਸਾਡੇ Avneet Vlog ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆਪਾਂ ਨੈਕਸਟ ਵਲੌਗ 'ਚ। Thank you.